ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਬਾਬਾ ਜੀ ਦੀ ਮਿਹਰ ਸਦਕਾ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਸ਼ਾਮ ਨੂੰ ਸ਼ੂਟ ਕਰਨ, ਕਿਉਂਕਿ ਸਵੇਰ ਦੇ ਕੰਮ ਧੰਦੇ ਲੱਗੇ ਹੋਏ ਸੀ ਕਰਨ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਮੇਰੀ 28 ਸਾਲ ਪੁਰਾਣੀਆਂ ਚੀਜ਼ਾਂ। ਤੇ ਤੁਸੀਂ ਇਹ ਦੱਸਣਾ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਨੇ ਤੇ ਇਹ ਜ਼ਰੂਰ ਦੱਸਿਓ ਵੀ ਕਿਹਨੇ, ਕਿਹੜੀ ਕਿਹੜੀ ਭੈਣ ਨੇ ਇਹ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਜੀ, ਕਿਉਂਕਿ ਮੇਰੇ ਵਿਆਹ ਨੂੰ 28 ਸਾਲ ਹੋ ਚੁੱਕੇ ਨੇ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਕੀ ਕੀ ਸਾਂਭ ਕੇ ਰੱਖਿਆ ਹੋਇਆ। ਇਹ ਦੇਖੋ ਜੀ, ਮੇਰਾ ਆਨੰਦ ਕਾਰਜ ਵਾਲਾ ਸੂਟ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਸ਼ੇਅਰ ਕੀਤੀਆਂ ਹੋਈਆਂ ਨੇ, ਪਰ ਉਹ ਚੈਨਲ ਮੇਰਾ ਦੂਜਾ ਸੀਗਾ ਤੇ ਇਹ ਚੈਨਲ ਮੇਰਾ ਨਵਾਂ ਏ। ਮੈਂ ਸੋਚਿਆ ਵੀ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨਾ, ਮੈਂ ਉਹਨਾਂ ਨੂੰ ਇਹ ਚੀਜ਼ ਦਿਖਾ ਦੇਵਾਂ, ਠੀਕ ਹੈ ਜੀ। ਕਿਉਂਕਿ ਇਹ ਸੂਟ ਹੁਣ ਇੰਨੇ ਸਾਲ ਪੁਰਾਣਾ ਹੋ ਗਿਆ, ਹੁਣ ਇਹ ਪਿਆ ਪਿਆ ਹੀ ਕੱਪੜਾ ਬੋਦਾ ਹੋ ਗਿਆ। ਦੇਖੋ ਕਿੰਨੀ ਪਿਆਰੀ ਕਢਾਈ ਹੈ ਇਹਦੀ। ਤੇ ਹੁਣ ਤਾਂ ਫੇਰ ਉਹੀ ਸੂਟਾਂ ਦਾ, ਇਹਨਾਂ ਸੂਟਾਂ ਦਾ ਹੀ ਰਿਵਾਜ ਫੇਰ ਆ ਗਿਆ। ਪਿਆ ਪਿਆ ਇੰਨਾ ਕੱਪੜਾ ਬੋਦਾ ਹੋ ਗਿਆ, ਦੇਖੋ ਫਟਣ ਲੱਗ ਗਿਆ ਇਹ। ਆ ਦੇਖੋ, ਇੱਥੋਂ ਵੀ ਫਟ ਗਿਆ, ਇੰਨਾ ਜ਼ਿਆਦਾ ਬੋਦਾ ਹੋ ਗਿਆ। ਇਹ ਪੌਣੀਆਂ ਬਾਹਾਂ ਦਾ ਸੀ ਤੇ ਫਿਰ ਮੈਂ ਕੱਟ ਕੇ ਇਹਨੂੰ ਅੱਧੀਆਂ ਬਣਾ ਲਈਆਂ ਸੀਗੀਆਂ। ਤੇ ਹੁਣ ਤਾਂ ਜਾਣੀ ਪਾਉਣ ਜੋਗਾ ਤਾਂ ਨਹੀਂ ਰਿਹਾ, ਬਸ ਇੱਕ ਚੀਜ਼ ਆ ਜਿਹੜੀ ਸਾਂਭ ਕੇ ਰੱਖੀ ਹੋਈ ਆ, ਆਪਣੀ ਇੱਕ ਮਿੱਠੀ ਯਾਦ ਆ ਇਹ। ਦੇਖੋ ਜੀ, ਹੁਣ ਤਾਂ ਇਹ ਆਊਗਾ ਨਹੀਂ ਮੇਰੇ। ਤੇ ਇਹਦੇ ਨਾਲ ਦੀ ਸਲਵਾਰ ਹੈ ਜੀ। ਸਲਵਾਰ ਦੀ ਵੀ ਕਢਾਈ ਫੁੱਲ ਕੱਢੀ ਹੋਈ ਸੀ, ਪਰ ਮੈਂ ਇੱਥੋਂ ਉਧੇੜਤੀ ਸੀ। ਮੈਂ ਬਾਅਦ ਵਿੱਚ ਵੀ ਜਾਣੀ ਇਹ ਪਾਇਆ ਬਹੁਤ ਆ ਮੈਂ, ਇਹ ਨਹੀਂ ਹੈਗਾ ਵੀ ਬਸ ਇੱਕ ਵਾਰੀ ਪਾ ਕੇ ਮੈਂ ਰੱਖਤਾ ਸੀਗਾ, ਤੇ ਕਾਫੀ ਵਾਰ ਮੈਂ ਪਾਇਆ ਇਹਨੂੰ। ਇਹ ਦੇਖੋ, ਪਹਿਲਾਂ ਵੱਡੀ ਮੂਹਰੀ ਪਾਉਂਦੇ ਹੁੰਦੇ ਸੀ, ਹੈ ਨਾ। ਦੇਖੋ ਕਿੱਡੀ ਵੱਡੀ ਮੂਹਰੀ ਹੈ ਇਹਦੀ। ਤੇ ਉਸ ਤੋਂ ਬਾਅਦ ਮੈਂ ਮੂਹਰੀ ਛੋਟੀ ਕਰਕੇ ਵੀ ਪਾਇਆ ਇਹ। ਇਹ ਦੇਖੋ ਜੀ। ਇਹ ਹੈਗੀ ਇਹਦੀ ਚੁੰਨੀ। ਚੁੰਨੀ ਵੀ ਪਈ ਪਈ ਬੋਦੀ ਹੋ ਗਈ। ਚੀਜ਼ਾਂ ਮੈਂ ਬਹੁਤ ਸਾਂਭ ਕੇ ਰੱਖਦੀ ਹਾਂ ਜੀ, ਪੁਰਾਣੀ ਤੋਂ ਪੁਰਾਣੀ ਚੀਜ਼ ਵੀ ਆਪਾਂ ਸਾਂਭ ਕੇ ਰੱਖਦੇ ਹਾਂ, ਕਿਉਂਕਿ ਇਹਨਾਂ ਨਾਲ ਆਪਣੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ, ਹੈ ਨਾ, ਪੇਕੇ ਘਰ ਦੀਆਂ। ਇਹ ਦੇਖੋ, ਹੁਣ ਤਾਂ ਇਹ ਸੂਟ ਵੀ ਬਹੁਤ ਮਹਿੰਗਾ ਬਣਦਾ ਹੋਊਗਾ। ਉਦੋਂ ਇਹ ਸੂਟ ਸਿਰਫ 3200 ਰੁਪਏ 'ਚ ਬਣਿਆ ਸੀਗਾ, ਓਨਲੀ 3200 'ਚ। ਦੇਖੋ, ਆ ਦੇਖੋ, ਚੁੰਨੀ ਵੀ ਕਈ ਜਗ੍ਹਾ ਤੋਂ ਖਰਾਬ ਹੋ ਚੁੱਕੀ ਆ ਹੁਣ ਤਾਂ, ਪਰ ਫਿਰ ਵੀ ਮੈਂ ਸਾਂਭ ਕੇ ਇਹਨੂੰ ਮਲਮਲ ਦੀ ਚੁੰਨੀ 'ਚ ਬੰਨ੍ਹ ਕੇ ਫੇਰ ਰੱਖਿਆ ਹੋਇਆ ਇਹਨੂੰ। ਕੱਪੜਾ ਮੈਂ ਹੁਣ ਵੀ ਬਹੁਤ ਸਾਂਭ ਕੇ ਰੱਖਦੀ, ਤਾਂਹੀਓ ਤਾਂ ਮੇਰੀਆਂ ਕੋਟੀਆਂ ਕੋਟੀਆਂ ਖਰਾਬ ਨਹੀਂ ਹੁੰਦੀਆਂ ਹੈਗੀਆਂ। ਕੱਪੜੇ ਨੂੰ ਜੇ ਸਾਂਭ ਕੇ ਰੱਖਣਾ ਨਾ, ਉਹਦੇ ਵਿੱਚ ਧੂੰਆਂ ਘੱਟ ਪਾਇਆ ਕਰੋ। ਜਿਵੇਂ ਕਿਤੇ ਗਏ ਆ ਆਪਾਂ, ਉਹਨੂੰ ਉੱਦਾਂ ਹੀ ਸਾਂਭਤਾ ਕੇ ਤੇ ਧੁੱਪ ਲਵਾ ਦਿਆ ਕਰੋ।
ਨਹੀਂ ਤਾਂ ਕਹਿ ਦਿੰਦੇ ਨੇ ਵੀ ਮੇਰੇ ਨਾਲ ਦੇ ਸੂਟ ਤਾਂ ਵੀ ਸਾਡਾ ਤਾਂ ਐ ਹੋ ਗਿਆ, ਸਾਡਾ ਤਾਂ ਐ ਹੋ ਗਿਆ। ਪਰ ਮੈਂ ਤਾਂ ਬਹੁਤ ਸੋਹਣਾ ਸਾਂਭ ਕੇ ਰੱਖਦੀ ਇਹਨਾਂ ਨੂੰ, ਕਿਉਂਕਿ ਇਹ ਚੀਜ਼ਾਂ ਸਾਰੀ ਉਮਰ ਵਾਸਤੇ ਹੀ ਹੁੰਦੀਆਂ ਨੇ ਜੀ। ਕਲਰ ਵੀ ਬਹੁਤ ਪਿਆਰਾ ਇਹਦਾ, ਹੌਟ ਪਿੰਕ ਕਲਰ ਆ। ਅੱਜ ਤਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਉਹਨਾਂ ਨੂੰ ਪਤਾ ਹੀ ਹੋਊਗਾ ਵੀ ਕਿੰਨਾ ਮਹਿੰਗਾ ਬਣਦਾ ਇਹ। 28 ਸਾਲ ਪੁਰਾਣਾ ਸੂਟ ਹੈ ਜੀ ਇਹ। ਤੇ ਇੱਕ ਇਹ ਵਾਲਾ ਸੂਟ ਆ, ਇਹ ਹੈਗਾ ਜੀ ਮੇਰਾ ਬਰੀ ਵਾਲਾ ਸੂਟ। ਇਹ ਦੇਖੋ, ਪਹਿਲਾਂ ਮੈਂ ਇੱਕ ਚੈਨਲ ਹੋਰ ਬਣਾਇਆ ਸੀ, ਉਹਦੇ ਉੱਪਰ ਪਾਈ ਹੋਈ ਹੈ ਇਹਦੀ ਵੀਡੀਓ, ਤੇ ਜੇ ਤੁਸੀਂ ਦੇਖਣਾ ਤਾਂ ਤੁਸੀਂ ਦੇਖ ਸਕਦੇ ਹੋ, ਥਿੰਦ ਵਲੌਗਸ ਨਾਮ ਤੇ ਚੈਨਲ ਸੀਗਾ ਮੇਰਾ, ਪਰ ਉਹਦੇ ਵੱਲ ਆਪਾਂ ਧਿਆਨ ਦਿੱਤਾ ਹੀ ਨਹੀਂ ਹੈਗਾ, ਫਿਰ ਆਪਾਂ ਇੱਧਰ ਹੋ ਗਏ। ਠੀਕ ਹੈ ਜੀ। ਇਹ ਦੇਖੋ, ਇਹ ਵੀ ਬਹੁਤ ਪਿਆਰਾ, ਇਹ ਉਦਾਂ ਦਾ ਹੀ ਪਿਆ, ਉਹ ਪਿਓਰ ਦੇ ਵਿੱਚ ਸੀਗਾ, ਇਹ ਸੈਮੀ ਦੇ ਵਿੱਚ ਆ। ਤਾਂਹੀਓ ਆਪਾਂ ਕਹਿੰਦੇ ਪਿਓਰ ਦੀ ਚੀਜ਼ ਨੂੰ ਤਾਂ ਸਾਂਭ ਕੇ ਰੱਖਣਾ ਵੀ ਬਹੁਤ ਔਖਾ, ਉਹ ਪਿਆ ਪਿਆ ਹੀ ਬੋਦਾ ਹੋ ਰਿਹਾ। ਇਹ ਦੇਖੋ ਕਿੰਨਾ ਸੋਹਣਾ ਲੱਗਦਾ, ਇਹਦਾ ਕਲਰ ਵੀ ਸੋਹਣਾ ਹੈ ਤੇ ਕਢਾਈ ਵੀ। ਇਹਨੂੰ ਜਾਣੀ ਮੈਂ ਏਦਾਂ ਹੀ ਰੱਖ ਲਿਆ ਸੀਗਾ, ਉਹ ਮੈਂ ਪਾਉਣ ਕਰਕੇ ਨਾ ਕਦੇ ਹਾਫ ਬਾਹਾਂ ਕਰ ਲਈਆਂ, ਕਦੇ ਮੈਂ ਕਢਾਈ ਉਧੇੜ ਲਈ, ਉੱਦਾਂ ਸਾਂਭ ਕੇ ਰੱਖਿਆ ਹੋਇਆ ਸੀ। ਇਹ ਦੇਖੋ, ਇੰਨੀਆਂ ਕੁ ਬਾਹਾਂ ਸੀਗੀਆਂ ਪਹਿਲਾਂ, ਤੇ ਇਹਦੇ ਨਾਲ ਦੀ ਵੀ ਚੁੰਨੀ ਉੱਦਾਂ ਦੀ ਉਹ ਆ। ਇਹ ਵੀ ਕਲਰ ਬਹੁਤ ਸੋਹਣਾ। ਦੇਖੋ, ਆਪਾਂ ਇਦਾਂ ਦੇ ਸੂਟ ਵੀ ਆਪਣੀ ਬੁਟੀਕ ਤੇ ਜ਼ਰੂਰ ਰੈਡੀ ਕਰਾਂਗੇ ਆਪਾਂ। ਆਉਂਦੇ ਸਿਆਲ ਤੱਕ ਵਾਹਿਗੁਰੂ ਸੁੱਖ ਰੱਖੇ, ਆਪਾਂ ਲੈ ਕੇ ਆਵਾਂਗੇ ਬੜੀ ਜਲਦੀ ਤੁਹਾਡੇ ਵਾਸਤੇ ਵੀ। ਤੇ ਹੁਣ ਆਪਾਂ ਬਣਾਵਾਂਗੇ ਕਾਟਨ ਦੇ ਸੂਟ, ਤੇ ਇੱਕ ਬਲੌਗ ਲੈ ਕੇ ਆਉਂਗੀ ਮੇਰੇ ਸੂਟਾਂ ਦੀ ਕਲੈਕਸ਼ਨ ਵੀ ਮੇਰੇ ਕੋਲ ਕਿਹੜੇ ਕਿਹੜੇ ਸੂਟ ਨੇ, ਤੇ ਤੁਸੀਂ ਦੱਸਿਓ ਵੀ ਕਿਹਨੇ ਕਿਹਨੇ ਮੇਰੇ ਸੂਟਾਂ ਦੀ ਕਲੈਕਸ਼ਨ ਦੇਖਣੀ ਆ, ਤੇ ਆਪਾਂ ਲੈ ਕੇ ਆਵਾਂਗੇ। ਹੋ ਸਕਦਾ ਕੱਲ੍ਹ ਨੂੰ ਹੀ ਲੈ ਕੇ ਆਈਏ ਆਪਾਂ। ਹਜੇ ਕੋਟੀਆਂ ਸਵੈਟਰ ਦਾ ਸੀਜ਼ਨ ਚੱਲਦਾ ਨਾ, ਇਹਦੇ ਕਰਕੇ ਥੋੜਾ ਜਿਹਾ ਟਾਈਮ ਆਪਾਂ ਨੂੰ ਘੱਟ ਲੱਗ ਰਿਹਾ। ਉਹ ਵੀ ਮੈਂ ਤੁਹਾਡੇ ਵਾਸਤੇ ਜਲਦੀ ਲੈ ਕੇ ਆਊਂ। ਹੁਣ ਆਪਾਂ ਸੂਟ ਰੈਡੀ ਕਰਾਂਗੇ ਬਸ, ਇਹਦਾ ਤਾਂ ਇੱਕ ਹਫ਼ਤਾ ਕੁ ਸੀਜ਼ਨ ਚੱਲੂਗਾ, ਆਰਡਰ ਤੁਸੀਂ ਦੇ ਸਕਦੇ ਹੋ। ਆਪਾਂ ਗਰਮੀ ਗਰਮੀ ਉਹਨੂੰ ਰੈਡੀ ਕਰ ਲਾਂਗੇ। ਇਹ ਵੀ ਬਹੁਤ ਪਿਆਰਾ ਕਲਰ ਆ। ਤੇ ਇਹ ਹੈਗਾ ਜੀ ਮੇਰੇ ਵਿਆਹ ਦਾ ਪਰਸ, ਦੇਖੋ। ਇਹ ਚੇਨ ਹੁੰਦੀ ਸੀ ਗੋਲਡਨ, ਹੁਣ ਇਹ ਕਲਰ ਜਮਾਂ ਹੀ ਫਿੱਟ ਗਿਆ ਇਹਦਾ। ਇਹ ਵੀ ਗੋਲਡਨ ਹੁੰਦਾ ਸੀ ਤੇ ਇਹ ਵੀ ਗੋਲਡਨ ਹੁੰਦਾ ਸੀ। ਇਹ ਪਰਸ ਹੈਗਾ ਮੇਰਾ ਵੈਲਵਟ ਦਾ, ਹੁਣ ਤਾਂ ਇਹ ਜਮਾਂ ਹੀ ਪਿਚਕੂ ਜਿਹਾ ਹੋ ਗਿਆ, ਬਹੁਤ ਸੋਹਣਾ ਸੀਗਾ ਇਹ। ਇਹਦੇ ਵਿੱਚ ਕੁਛ ਪਿਆ ਵੀ ਹੋਊਗਾ ਸ਼ਾਇਦ, ਨਹੀਂ, ਖਾਲੀ ਹੈ ਜੀ।
ਇਹ ਹੈਗਾ ਜੀ ਮੇਰਾ ਸਿੰਗਾਰ ਬਾਕਸ, ਸਿੰਗਾਰ ਬਾਕਸ। ਦੇਖੋ, ਇੱਦਾਂ ਲੌਕ ਖੁੱਲਦਾ ਸੀ ਇਹਨੂੰ। ਹੁਣ ਤਾਂ ਬਹੁਤ ਵਧੀਆ ਵਧੀਆ ਆ ਗਏ, ਮਹਿੰਗੇ ਤੋਂ ਮਹਿੰਗੇ ਆ ਗਏ। ਇਹਦੇ ਵਿੱਚ ਲੈਸਾਂ ਵਗੈਰਾ ਪਈਆਂ ਨੇ, ਜਿਵੇਂ ਸੂਟਾਂ 'ਚ ਬਚ ਰਹਿੰਦੀਆਂ ਨੇ। ਇਹ ਮੇਰੇ ਬੱਚਿਆਂ ਦੇ I card. ਤੇ ਹੁਣ ਵੀ ਇਹਨੂੰ ਵੀ ਪ੍ਰੋਪਰ ਸਾਂਭ ਕੇ ਰੱਖਿਆ। ਇੱਥੇ ਮਿਰਰ ਸੀਗਾ ਇਹਦੇ ਪਾਇਆ ਹੋਇਆ, ਉਹ ਸ਼ਾਇਦ ਟੁੱਟ ਗਿਆ ਸੀਗਾ ਜਾਂ ਫਿਰ ਇਹਦੇ ਵਿੱਚੇ ਨਾ ਹੋਵੇ। ਤੇ ਇਹ ਵੀ ਉਦਾਂ ਦਾ ਹੀ ਪਿਆ। ਚੀਜ਼ਾਂ ਕਿਤੇ ਨਹੀਂ ਜਾਂਦੀਆਂ ਜੀ, ਸਾਂਭਣ ਦੀ ਜ਼ਰੂਰਤ ਹੁੰਦੀ ਹੈ ਇਹਨਾਂ ਨੂੰ। ਇਹ ਹੈਗੀ ਜੀ ਮੇਰੇ ਵਿਆਹ ਦੀ ਫੁਲਕਾਰੀ। ਇਹ ਵੀ ਸੈਂਟਰ ਦੇ ਵਿੱਚ ਆਪ ਹੀ ਕੱਢੀ ਸੀਗੀ ਮੈਂ। ਦੇਖੋ, ਮੈਨੂੰ ਕਢਾਈ ਦਾ, ਬੁਣਾਈ ਦਾ, ਸਿਲਾਈ ਦਾ, ਸਟਿਚਿੰਗ ਦਾ ਜਾਣੀ ਬਹੁਤ ਸ਼ੌਂਕ ਸੀਗਾ ਸ਼ੁਰੂ ਤੋਂ ਹੀ। ਦੇਖੋ, ਉਦਾਂ ਦੀ ਪਈ ਹੈ ਜੀ। ਇਹਦੀ ਕਿਰਨ ਗੋਟਾ ਕਹਿ ਦਿੰਦੇ ਆ, ਇਹ ਵੀ ਖਰਾਬ ਤੱਕ ਨਹੀਂ ਹੋਇਆ, 28 ਸਾਲ ਪੁਰਾਣਾ ਹੈ। ਦੇਖੋ, ਐਦਾਂ ਸਾਂਭ ਕੇ ਰੱਖਿਆ ਕਰੋ ਆਪਣੇ ਬੱਚਿਆਂ ਦੀਆਂ ਚੀਜ਼ਾਂ ਨੂੰ, ਖੁਦ ਆਪਣੀਆਂ ਚੀਜ਼ਾਂ ਨੂੰ। ਉਹਨਾਂ ਚੀਜ਼ਾਂ ਨੂੰ ਦੇਖ ਕੇ ਆਪਾਂ ਯਾਦ ਕਰ ਲੈਂਦੇ ਹਾਂ ਉਸ ਸਮੇਂ ਨੂੰ, ਹੈ ਨਾ। ਦੇਖੋ ਕਿੰਨੀ ਪਿਆਰੀ ਆ, ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆ। ਹੁਣ ਤਾਂ ਇਹ ਬਹੁਤ ਮਹਿੰਗੀਆਂ ਬਣਦੀਆਂ ਨੇ ਫੁਲਕਾਰੀਆਂ, ਉਦੋਂ ਕੱਢਦੇ ਸੀਗੇ ਅਸੀਂ ਇਕੱਠੇ ਹੋ ਕੇ ਸੈਂਟਰ ਦੇ ਵਿੱਚ, ਹੈ ਨਾ। ਤੇ ਸੈਂਟਰ ਵਾਲੀਆਂ ਸਹੇਲੀਆਂ ਵੀ ਮੇਰੀਆਂ ਬਹੁਤ ਬਣ ਗਈਆਂ ਸੀ। ਹੁਣ ਤਾਂ ਪਤਾ ਨਹੀਂ, ਇੱਕ ਵਾਰੀ ਵਿਛੜੇ ਮੁੜ ਕੇ ਮਿਲੇ ਨਹੀਂ ਹੈਗੇ। ਤੇ YouTube ਕਰਕੇ, Instagram ਕਰਕੇ ਮੈਨੂੰ ਦੋ ਸਹੇਲੀਆਂ ਤੇ ਮੇਰੀ 28-28 ਸਾਲ ਪੁਰਾਣੀਆਂ ਮਿਲ ਚੁੱਕੀਆਂ ਨੇ। ਪਰ ਜਿਹੜਾ ਜਿਹੜਾ ਵੀ ਮੈਨੂੰ ਹੋਰ ਦੇਖਦਾ ਹੋਊਗਾ, ਹੈ ਨਾ, ਕਮੈਂਟ ਜ਼ਰੂਰ ਕਰਿਓ। ਕਈ ਵਾਰੀ ਜਿੱਦਾਂ ਆਪਾਂ ਉਦੋਂ ਪਹਿਲਾਂ ਹੋਰ ਸ਼ਕਲ ਦੇ ਹੁੰਦੇ ਹਾਂ, ਆਪਣੀ ਸ਼ਕਲ ਉਮਰ ਮੁਤਾਬਕ ਚੇਂਜ ਹੁੰਦੀ ਰਹਿੰਦੀ ਹੈ ਜੀ। ਤੇ ਜਿਹੜੀਆਂ ਮੈਨੂੰ ਜਾਣਦੀਆਂ ਨੇ ਮੇਰੀਆਂ ਸਹੇਲੀਆਂ ਸੈਂਟਰ ਵਾਲੀਆਂ ਜਾਂ ਸਕੂਲ ਵਾਲੀਆਂ, ਵੀਡੀਓਜ਼ ਤਾਂ ਮੇਰੀਆਂ ਹੁਣ ਹਰ ਇੱਕ ਕੋਲ ਚਲੀ ਜਾਂਦੀ ਹੈ, ਹੈ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਹ ਹੈ ਜੀ ਮੇਰੀ ਨੰਦਾਂ ਵਾਲੀ ਜੁੱਤੀ, ਦੇਖੋ, ਜਿਹੜੀ ਅੱਜ ਵੀ ਮੈਨੂੰ ਆਉਂਦੀ ਆ। ਇਹ 28 ਸਾਲ ਪੁਰਾਣੀ ਜੁੱਤੀ ਆ, ਇਹਨੂੰ ਕੁਛ ਵੀ ਨਹੀਂ ਹੋਇਆ, ਕੁਛ ਵੀ, ਉਦਾਂ ਹੀ ਆ। ਬਸ ਇਹਦਾ ਇੱਕ ਇਹਦੇ ਵਿੱਚੋਂ ਨਾ ਪੱਤਰਾ ਜਿਹਾ ਸੀਗਾ ਗੋਲਡਨ, ਇਹ ਦੇਖੋ, ਉਦਾਂ ਹੀ ਕਢਾਈ ਪਈ ਆ ਇਹਦੀ। ਦੇਖੋ, ਇਹ ਸੂਟ ਨਾਲ ਮੈਚ ਕਰਕੇ ਪਾਈ ਸੀਗੀ ਮੈਂ। ਅੱਜ ਵੀ ਆਉਂਦੀ ਹੈ। ਮੈਂ ਹੁਣ ਵੀ ਇਹ ਇੱਕ ਦੋ ਵਿਆਹ ਦੇ ਵਿੱਚ ਪਾ ਲਈ ਸੀਗੀ। ਅਸੀਂ ਨਾਨਕ ਛੱਕ ਲਾਉਣ ਗਏ ਸੀ, ਉੱਥੇ ਵੀ ਮੈਂ ਇਹੀ ਜੁੱਤੀ ਵੇਅਰ ਕੀਤੀ ਸੀਗੀ। ਤੇ ਵਧੀਆ ਲੱਗਦੇ ਨੇ ਏਦਾਂ ਯਾਦਾਂ ਸਾਂਭਣੀਆਂ ਆਪਣੀਆਂ। ਤੇ ਇੱਕ ਚੀਜ਼ ਮੈਂ ਹੋਰ ਦਿਖਾਉਣੀ ਆ ਤੁਹਾਨੂੰ, ਉਹ ਵੀ ਮੈਂ ਆਪ ਖੁਦ ਆਪਣੇ ਹੱਥਾਂ ਨਾਲ ਕਢਾਈ ਕੀਤੀ ਹੋਈ ਆ। ਤੇ ਬਹੁਤ ਮੇਰੀਆਂ ਸਹੇਲੀਆਂ ਲੈ ਕੇ ਗਈਆਂ ਨੇ ਆਪਣੇ ਆਪਣੇ ਸਹੁਰਿਆਂ ਨੂੰ, ਜਿੱਦਾਂ ਆਪਾਂ ਬਣਾ ਲੈਂਦੇ ਸੀ, ਹਨਾ, ਏਦਾਂ ਦੀਆਂ ਫੁਲਕਾਰੀਆਂ। ਇੱਕ ਰੈੱਡ ਚੁੰਨੀ ਸੀਗੀ, ਉਹ ਪਤਾ ਨਹੀਂ ਕਿਹੜਾ ਟਾਂਕਾ ਸੀ, ਉਹਦੇ ਨਾਲ ਕੱਢੀ ਸੀਗੀ ਅਸੀਂ। ਬਹੁਤ ਸਾਰੀਆਂ ਸਹੇਲੀਆਂ ਕੋਲ ਰੈੱਡ ਚੁੰਨੀ ਹੁੰਦੀ ਸੀਗੀ। ਮੇਰੀ ਸ਼ਾਇਦ ਪੇਟੀ ਵਿੱਚ ਪਈ ਆ ਉਹ, ਜੇ ਮੈਨੂੰ ਮਿਲੀ ਤਾਂ ਫਿਰ ਮੈਂ ਜ਼ਰੂਰ ਸ਼ੇਅਰ ਕਰੂੰਗੀ।
ਤੇ ਜਿਹੜੀਆਂ ਮੇਰੇ ਨਾਲ ਸੈਂਟਰ ਸੀਗੀਆਂ ਜਾਂ ਮੇਰੇ ਸਕੂਲ ਨਾਲ ਵਿੱਚ ਪੜ੍ਹਦੀਆਂ ਸੀਗੀਆਂ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਜਿਵੇਂ ਹੁਣ ਮੇਰਾ ਨਾਮ ਅਮਨਪ੍ਰੀਤ ਸਹੁਰਿਆਂ ਵਾਲਾ ਏ ਤੇ ਪੇਕਿਆਂ ਵਾਲਾ ਮੇਰਾ ਨਾਮ ਹੈਗਾ ਸੁਖਬੀਰ ਕੌਰ ਜੀ। ਕਈ ਮੇਰੇ ਨਾਮ ਨਾਲ ਜਾਣ ਜਾਣਗੇ ਮੈਨੂੰ, ਤੇ ਜਿਹੜਾ ਜਿਹੜਾ ਮੈਨੂੰ ਜਾਣਦਾ ਜਾਂ ਮੇਰੀ ਵੀਡੀਓ ਦੇਖ ਰਿਹਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਤੁਹਾਨੂੰ ਉਹ ਚੀਜ਼ ਦਿਖਾਉਣੀ ਹੈ ਜਿਹੜੀ ਮੈਂ 40 ਦਿਨਾਂ ਦੇ ਵਿੱਚ ਕੱਢੀ ਸੀਗੀ ਸੈਂਟਰ ਦੇ ਵਿੱਚ ਲੱਗ ਕੇ। ਚਲੋ ਮੈਂ ਦਿਖਾਉਣੀ ਹੈ ਤੁਹਾਨੂੰ। ਇਹ ਦੇਖੋ ਜੀ, ਇਹ ਹੈਗੀ ਹੈ ਵਾਲ ਹੈਂਗਿੰਗ, ਤੇ ਇਹਦੇ ਵਿੱਚ ਸਾਰੀਆਂ ਆਪਾਂ ਟਰੇਸ ਕਰਕੇ ਇਹ ਬਣਾਈਆਂ ਸੀਗੀਆਂ। ਜਿਹੜਾ ਇਹ ਕਹੀ ਲਈ ਖੜਾ ਜੱਟ ਬਣਾਇਆ ਸੀਗਾ, ਇਹ ਰੋਟੀ ਲੈਣ ਲੱਗੀ ਜੱਟੀ ਬਣਾਈ ਸੀਗੀ। ਇਹ ਕਿਸੇ ਦੀ ਟਰਾਲੀ ਤੋਂ ਟਰੇਸ ਕੀਤੀਆਂ ਸੀਗੀਆਂ ਅਸੀਂ। ਜਿਹੜੀ ਇਹ ਦੁੱਧ ਰਿੜਕਣ ਵਾਲੀ ਆ, ਇਹ ਸਾਡੇ ਘਰ ਲੱਗੀ ਹੋਈ ਸੀ ਇੱਕ ਫੋਟੋ, ਤੇ ਸ਼ਾਇਦ ਕਿਸੇ ਹੋਰ ਦੇ ਵੀ ਹੋਵੇ। ਉਹਦੇ ਉੱਪਰ ਲਿਖਿਆ ਸੀ, "ਹੁਣ ਵਗਣਗੀਆਂ ਦੁੱਧ ਦੀਆਂ ਨਦੀਆਂ।" ਇਹ ਸਾਰੇ ਕੋਈ ਡਰਾਇੰਗ ਚੋਂ, ਕੋਈ ਕਿਵੇਂ, ਕੋਈ ਕਿਵੇਂ, ਹਰ ਇੱਕ ਦੀ ਟਰੇਸ ਕੀਤੀ ਅਸੀਂ। ਤੇ ਫਿਰ ਮੇਰੀਆਂ ਸਾਰੀਆਂ ਸਹੇਲੀਆਂ ਕੋਲ ਹੈਗੀਆਂ ਸੀਗੀਆਂ। ਤੇ ਕੋਈ ਇਹਦਾ ਹਾਫ, ਜਿਵੇਂ ਇਹ 1 ਮੀਟਰ ਤੋਂ, 1 ਮੀਟਰ ਦੀ ਸੀ ਕਿ 2 ਮੀਟਰ ਦੀ ਸੀਗੀ, ਕੋਈ ਜਣੀ ਘੱਟ ਲੈ ਗਈਆਂ ਸੀ ਬਣਾ ਕੇ, ਕੋਈ ਵੱਡੀਆਂ ਲੈ ਗਈਆਂ ਸੀ ਬਣਾ ਕੇ। ਸਾਰੀਆਂ ਕੁੜੀਆਂ ਚਿੜੀਆਂ ਆਪਣੀਆਂ ਮਿੱਠੀਆਂ ਮਿੱਠੀਆਂ ਯਾਦਾਂ ਪੇਟੀ 'ਚ ਸੰਜੋ ਕੇ ਲੈ ਜਾਂਦੀਆਂ ਨੇ ਜੀ ਪੇਕਿਆਂ ਤੋਂ। ਤੇ ਸਹੁਰਿਆਂ ਵਿੱਚ ਅੱਜ ਵੀ ਦੇਖੋ, ਮੈਨੂੰ 28 ਸਾਲਾਂ ਬਾਅਦ ਵੀ ਇਹ ਚੀਜ਼ਾਂ ਉਨੀਆਂ ਹੀ ਪਿਆਰੀਆਂ ਨੇ ਜਿੰਨੀਆਂ ਉਸ ਸਮੇਂ ਹੁੰਦੀਆਂ ਸੀ। ਤੇ ਕਿਹਦੇ ਕਿਹਦੇ ਕੋਲ ਇਹ ਸੀਨਰੀ ਹੈ, ਮੈਨੂੰ ਦੱਸਿਓ ਜ਼ਰੂਰ, ਤੇ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਓ, ਜਾਂ ਫਿਰ ਜਿਹੜੀਆਂ ਮੈਨੂੰ ਇੰਸਟਾ ਤੋਂ ਦੇਖਦੀਆਂ ਨੇ ਤਾਂ ਇੰਸਟਾ ਤੇ ਜ਼ਰੂਰ ਮੈਨੂੰ DM ਜ਼ਰੂਰ ਕਰਿਓ ਜੀ। ਹਾਂਜੀ, ਕਿਵੇਂ ਲੱਗੇ ਤੁਹਾਨੂੰ ਮੇਰੀਆਂ ਖੱਟੀਆਂ ਮਿੱਠੀਆਂ ਯਾਦਾਂ? ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਇਹ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਹੋ। ਤੇ ਉਹ ਸੀਨਰੀ ਬਾਰੇ ਮੈਨੂੰ, ਜਾਂ ਜਿਹੜੀ ਵਾਲ ਹੈਂਗਿੰਗ ਕਵਾਂਗੇ ਉਹਦੇ ਬਾਰੇ ਤੁਸੀਂ ਦੱਸਿਓ ਵੀ ਕਿਹਦੇ ਕਿਹਦੇ ਕੋਲ ਹੈਗੀ ਆ ਉਹ, ਤੇ ਕੌਣ ਕੌਣ ਮੈਨੂੰ ਦੇਖਦਾ ਜੀ। ਬਹੁਤ ਭੈਣ ਭਰਾਵਾਂ ਦੇ ਮੈਸੇਜ ਕਮੈਂਟ ਕੀਤੇ ਵੇ ਹੁੰਦੇ ਨੇ, ਹਜੇ ਮੇਰੇ ਤੋਂ ਰਿਪਲਾਈ ਨਹੀਂ ਹੋ ਰਹੇ। ਜਦੋਂ ਮੇਰੇ ਕੋਲ ਰਿਪਲਾਈ ਦਾ ਟਾਈਮ ਹੋਊਗਾ, ਮੈਂ ਜ਼ਰੂਰ ਰਿਪਲਾਈ ਕਰੂੰਗੀ ਉਹਨਾਂ ਦਾ। ਤੇ ਫੋਨ ਕਾਲਾਂ ਪਲੀਜ਼ ਘੱਟ ਤੋਂ ਘੱਟ ਕਰਿਆ ਕਰੋ, ਇੰਨੀਆਂ ਮੇਰੇ ਤੇ ਚੱਕ ਨਹੀਂ ਹੁੰਦੀਆਂ, ਫਿਰ ਤੁਹਾਨੂੰ ਵੀ ਗੁੱਸਾ ਲੱਗਦਾ ਹੋਊਗਾ ਵੀ ਚੱਕਦੇ ਨਹੀਂ ਹੈਗੇ। ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਬਸ ਇੰਨਾ ਹੀ, ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਜੀ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜਿਨ੍ਹਾਂ ਜਿਨ੍ਹਾਂ ਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਜੀ, ਉਹ ਲਾਈਕ ਦਾ ਬਟਨ ਜ਼ਰੂਰ ਦੱਬਿਆ ਕਰੋ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੀਆਂ ਵਸਦੀਆਂ ਰਹੋ ਜੀ।